ਹਾਂਜੀ, ਕੀ ਹਾਲ ਚਾਲ ਨੇ ਦੋਸਤੋ? YouTube channel ਵਾਲਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਚੱਲੇ ਆਂ ਜੀ ਬਲੌਗ ਬਣਾਉਣ ਲਈ, ਤਿਆਰੀਆਂ ਕਰ ਰਹੇ ਆਂ। ਤੇ ਹੁਣ ਆਪਾਂ ਜਾ ਰਹੇ ਆਂ ਤਾਈ ਕੋਲ। ਤੇ ਇਹ ਆਪਣੇ ਇੰਡੀਆ ਦੇ ਵਿੱਚ ਤਾਈ ਕਹਿੰਦੇ ਤੇ ਇੱਥੇ ਕਹਿੰਦੇ ਆ ਤੀਆ। ਤੇ ਹੁਣ ਬਾਕੀ ਅਸੀਂ ਜੋ ਗੱਲਬਾਤ ਉਹਨਾਂ ਨਾਲ ਜਾ ਕੇ ਕਰਨੀ ਆ ਤੇ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਮਿਲਦੇ ਆ ਤੁਹਾਨੂੰ ਫਿਰ ਸਾਰੇ ਆਪਣੀ ਫੈਮਿਲੀ ਦੇ ਨਾਲ।
ਨਹੀਂ।
ਸਰਜੀਤ, ਚੱਲ ਚੱਲੀਏ ਯਾਰ, ਆਪਾਂ ਤਾਈ ਕੋਲ ਜਾ ਕੇ ਆਉਣਾ, ਉੱਠ। ਯਾਰ ਬਾਬਾ, ਤੂੰ ਸਾਰੀ ਦਿਹਾੜੀ ਫੋਨ ਤੇ ਲੱਗਾ ਰਹਿਣਾ ਹੈ।
ਕਿੱਥੇ ਜਾਣਾ?
ਸਰਜੀਤ, ਚੱਲ ਉੱਠ, ਤਾਈ ਕੋਲ ਜਾਣਾ ਆਪਾਂ ਮਾੜੇ ਜਿਹਾ, ਤਾਈ ਨਾਲ ਗੱਲਾਂ ਬਾਤਾਂ ਕਰਕੇ ਆਈਏ।
ਕਿੱਥੇ ਜਾਣਾ? ਅੱਛਾ, ਤਾਈ ਕੋਲ। ਤਾਈ ਨੂੰ ਤਾਂ ਮਿਲਣ ਨੂੰ ਦਿਲ ਕਰਦਾ।
ਚੱਲ ਉੱਠ ਉੱਠ ਮੇਰਾ ਭਰਾ ਯਾਰ, ਤੇਰਾ ਰੋਜ਼ ਦਾ ਹੀ ਕੰਮ ਆ ਯਾਰ, ਤੂੰ ਜਦੋਂ ਦੇਖੋ ਫੋਨ ਤੇ ਲੱਗਾ ਰਹਿਣਾ ਆ।
ਚਲੋ ਜੀ, ਲਾਈਟਾਂ ਬੰਦ ਕਰ ਦਈਏ।
ਬਾਬਾ ਯਾਰ, ਸਾਨੂੰ ਵੀ ਕਦੇ ਟਾਈਮ ਦੇ ਦਿਆ ਕਰ। ਉਹ ਯਾਰ ਤੁਸੀਂ ਚੰਗੇ ਬੰਦੇ ਆ ਯਾਰ, ਕੀ ਕਰੀ ਜਾਂਦੇ? ਇੱਕ ਨੂੰ ਠਾਲ ਕੇ ਆਏ, ਬੈੱਡ ਤੋਂ ਲੈ ਕੇ ਆਏ, ਹੁਣ ਤੁਸੀਂ ਭਾਂਡੇ ਮਾਂਜੀ ਜਾਂਦੇ। ਬਾਬਾ ਕਿਆ ਬੰਦੇ ਆ ਯਾਰ ਤੁਸੀਂ।
ਭਾਂਡੇ ਧੋ ਲਾਂਦੇ,
ਇੱਕ ਆ ਬੈਠਾ ਆ ਬਾਬਾ ਬੇਲੜ, ਕੀ ਗੱਲ ਹੈ ਯਾਰ? ਬਾਬਾ ਉੱਠੋ।
ਭਾਂਡੇ ਧੋ ਲਾਂਦੇ।
ਲੈ ਯਾਰ, ਇੰਨਾ ਟਾਈਮ ਹੋ ਗਿਆ ਸਾਨੂੰ ਕਹਿੰਦੇ ਨੂੰ ਤਾਈ ਕੋ ਜਾਣਾ, ਤਾਈ ਕੋ ਜਾਣਾ, ਤਾਈ ਕੋ ਜਾਣਾ।
ਚੱਲ ਜਾਂਦੇ ਆ, ਕੋਈ ਗੱਲ ਨਹੀਂ, ਭਾਂਡੇ ਧੋ ਕੇ ਚੱਲਦੇ ਆ।
ਲੈ ਯਾਰ, ਚੰਗਾ ਟਾਈਮ ਹੋ ਗਿਆ ਬਾਬਾ, ਚੱਲ ਠੀਕ।
ਤੇ ਭਾਂਡੇ ਵੀ ਹੁਣ ਤਾਈ ਕੋਲ ਲੈ ਜੀ,
ਫੇਰ ਸੌਣ ਲੱਗਾ ਮੈਂ ਯਾਰ, ਰਾਤ ਦੇ ਅੱਠ ਨੌ ਵੱਜ ਗਏ ਆ।
ਭਾਂਡੇ ਵੀ ਹੁਣ ਤਾਈ ਕੋਲ ਲੈ ਜੀ, ਉਹੀ ਧੋਊਗੀ ਸਾਡੇ।
ਆਹੋ ਚੱਲ ਕੋਈ ਨਹੀਂ ਮੇਰਾ ਭਰਾ ਯਾਰ, ਜਲਦੀ ਤਿਆਰ ਹੋ ਜਾਓ ਫੇਰ ਚਲੀਏ ਆਪਾਂ।
ਬਸ ਭਾਂਡੇ ਧੋ ਕੇ ਬਸ ਚੱਲੇ ਆਪਾਂ, ਭਾਂਡੇ ਧੋ ਕੇ ਚੱਲੇ ਆ।
ਲਓ ਜੀ, ਜਦ ਤੱਕ ਮੁੰਡਾ ਭਾਂਡੇ ਧੋਂਦਾ, ਜਦ ਤੱਕ ਇਹਦੀ ਇੰਟਰਵਿਊ ਲੈਂਦੇ ਆ, ਵਿਹਲਾ ਬੈਠਾ ਆ, ਇਹਨੂੰ ਪੁੱਛਦੇ ਆ। ਹਾਂ ਵੀ ਤੇਰਾ ਫੇਵਰਟ ਸਿੰਗਰ ਕੌਣ ਆ?
ਅਰਜਨ ਢਿੱਲੋਂ।
ਅੱਛਾ ਜੀ, ਗਾਣਾ ਗੂਣਾ ਸੁਣਾ ਦਿਓ ਭਾਜੀ ਉਹਨਾਂ ਦਾ ਕੋਈ।
ਉਹਦਾ ਗਾਣਾ ਇੱਕ ਆਪਾਂ ਨੂੰ ਬਹੁਤ ਵਧੀਆ ਲੱਗਾ, ਦਿਲ ਤੇ ਲੱਗਾ ਆਪਣੇ। ਮਿੱਤਰਾਂ ਦਾ ਹਜੇ ਤੇਰਾ ਪੇਚਾ ਨਹੀਂ ਪਿਆ, ਨੀ ਤੂੰ ਕੱਲੀ ਸੋਹਣੇ ਲੱਗਣ ਦਾ ਠੇਕਾ ਨਹੀਂ ਲਿਆ।
ਵਾਹ ਜੀ ਵਾਹ, ਇਹ ਆਏ ਜੀ।
ਇੱਕ ਮੈਨੂੰ ਚਮਕੀਲਾ ਬਹੁਤ ਸੋਹਣਾ ਲੱਗਦਾ ਜੀ, ਉਹਦਾ ਗਾਣਾ ਬਹੁਤ ਸੋਹਣਾ ਸੀਗਾ ਲੱਗਦਾ।
ਅੱਛਾ ਜੀ, ਉਹਦਾ ਗਾਣਾ ਵੀ ਸੁਣਾ ਦਿਓ।
ਤੇਰਾ ਮੇਰਾ ਸੱਚੀ ਕੁੜੀਏ ਕੋਈ ਮੇਲ ਨਹੀਂ, ਕਾਹਤੋਂ ਲਾਉਂਦੀ ਐਵੇਂ ਝੂਠੇ ਲਾਰੇ, ਤੇਰਾ ਯਾਰ ਤਾਂ ਵੱਡਾ ਸ਼ੌਕੀਆ ਚਮਕੀਲੇ ਦਾ, ਤੂੰ ਤਾਂ ਡਸਟਿਨ ਬੀਬਰ ਸੁਣਦੀ ਐ ਮੁਟਿਆਰੇ।
ਇੱਕ ਇਹ, ਇੱਕ ਹੋਰ ਜਿਹੜਾ ਨਵਾਂ ਆਇਆ ਸੱਬੇ ਦਾ ਗਾਣਾ ਕਰਕੇ ਕੀ ਆਵਾਂ।
ਮੈਂ ਮੈਂ ਕਰਕੇ ਮਲਾਈ ਆਵਾਂ, ਉਹਦਾ ਵੀ ਬਹੁਤ ਸੋਹਣਾ ਗਾਣਾ ਮੈਨੂੰ ਲੱਗਦਾ ਵਾਲਾ।
ਆਏ ਹਾਏ ਹਾਏ ਹਾਏ, ਕਰਕੇ ਮਲਾਈ ਆਵਾਂ, ਵਾਹ ਜੀ ਵਾਹ, ਸਾਨੂੰ ਬਹੁਤ ਵਧੀਆ ਸਾਡੇ ਗਾਣੇ ਦੇ ਜੀ।
ਅੱਗੇ ਅੱਗੇ ਅੱਗੇ
ਹੋਰ ਕੋਈ ਗਾਣਾ ਤੁਹਾਨੂੰ ਚੇਤੇ?
ਹਾਂਜੀ, ਇਹ ਕੁੜੀ ਨਾਲ ਕੁੜੀ ਹੈਗੀ ਹਰਿਆਣੇ ਦੀ ਕੁੜੀ ਨਾਲ ਗਾਉਂਦੀ ਆ।
ਨਹੀਂ ਕਰਕੇ ਬਣਾਈ ਆ, ਉਸ ਤੋਂ ਬਾਅਦ ਅੱਗੇ।
ਅੱਗੇ ਮੈਨੂੰ ਹੁਣ ਮਾੜਾ ਜਿਹਾ ਗਾਣਾ ਦੇਖਣਾ ਪੈਣਾ ਹੁਣ।
ਕਿਹੜਾ ਚੇਤੇ ਆ ਤੁਹਾਨੂੰ ਗਾਣਾ, ਉਹੀ ਸੁਣਾ ਦਿਓ।
ਹਾਂਜੀ, ਇਹ ਆਪਾਂ ਨੂੰ ਗਾਣਾ ਬਹੁਤ ਸੋਹਣਾ ਲੱਗਦਾ। ਮੈਂ ਕਰਕੇ ਮਲਾਈ ਆਵਾਂ, ਕੁੜੀ ਏਦਾਂ ਦਾ ਲੱਗੀ ਕਰਨ, ਪੈਰ ਨਹੀਂ ਪਾਉਂਦੀ, ਏਦਾਂ ਦਾ ਟੱਪਦੀ, ਏਦਾਂ ਦਾ ਕਰਦੀ ਹੈ।
ਕਿੱਦਾਂ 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 ਕਰਦੀ? ਆਏ ਹਾਏ ਹਾਏ ਹਾਏ, ਬੜੇ ਮਜ਼ੇ ਮਜ਼ੇ, ਉਹ ਸਿਰਾ ਉਹ ਗੱਭਰੂਆ।
ਇਹ ਗਾਣਾ ਬਹੁਤ ਸੋਹਣਾ ਲੱਗਦਾ।
ਸਲਾਹਾਂ ਚੱਲਦੀਆਂ ਇਹਨਾਂ ਮੁੰਡਿਆਂ ਦੀਆਂ, ਪਤਾ ਨਹੀਂ ਕੀ ਗੱਲ ਲੱਗੇ ਹੋ ਆ।
ਹਾਂ, ਲੀਸ਼ੂ ਜਿੱਤਣ ਲੱਗਾ ਓਏ, ਲੀਸ਼ੂ ਸਿਰਾ ਵਾ ਗੱਭਰੂਆ। ਜਿਹੜਾ ਕੂੜਾ ਸੱਟਦਾ ਸੀ ਨਾ ਮੁੰਡਾ, ਇਹ ਉਹ ਵਾਲਾ ਮੁੰਡਾ ਆ। ਦੇਖੋ ਭਾਜੀ, ਮਾੜਾ ਫੇਸ ਦਿਖਾ ਲਿਓ ਆਪਣਾ, ਰਿਐਕਸ਼ਨ ਦਿਖਾ ਲਿਓ ਆਪਣੇ ਫੇਸ ਦੇ ਭਾਜੀ। ਲੱਗ
ਇਹਨੇ ਕੂੜਾ ਕੂੜਾ ਚੁੱਕ ਚੁੱਕ ਕੇ ਇੱਥੇ ਦਸ ਹਜ਼ਾਰ ਕਮਾ ਲਿਆ।
ਮੈਨੂੰ ਲੱਗਦਾ ਆ ਖੁਸ਼ ਹੋਇਆ ਫਿਰਦਾ ਆ।
ਮੂੰਹ ਦਿਖਾ ਮਾੜਾ ਜਿਹਾ ਆਪਣਾ, ਕੂੜੇ ਵਾਲਾ ਮੁੰਡਾ।
ਓਏ ਹੋਏ ਹੋਏ, ਸਿਰਾ ਓਏ ਗੱਭਰੂਆ।
ਇਹਦਾ ਨਾਂ ਆ ਕੂੜੇ ਵਾਲਾ ਮੁੰਡਾ।
ਯਾਰ
ਕੂੜੇ ਵਾਲਾ ਮੁੰਡਾ।
ਆ ਵੀਡੀਓ ਬਣ ਗਈ ਬੜੀ ਵਾਰ ਐਂਡ ਬਣੀ।
ਕੰਮ ਭਾਵੇਂ ਕੋਈ ਵੀ ਆ, ਸੰਗ ਸ਼ਰਮ ਨਹੀਂ ਚਾਹੀਦੀ। ਇਹ ਮੁੰਡੇ ਨੇ ਕਹਿੰਦੇ ਇੱਥੇ portugal ਦੇ ਵਿੱਚ ਜੇ ਕੋਈ ਤੈਨੂੰ ਕੋਈ ਕੁੜੀ ਮਿਲ ਜਵੇ ਤਾਂ।
ਹਾਂ, ਦੋ ਹਜ਼ਾਰ ਪੱਚੀ ਵਿੱਚ ਆਪਾਂ ਆ ਰਹੇ ਇੰਡੀਆ ਤੇ ਆਪਾਂ ਨੂੰ ਹੁਣ ਸਿਟੀਜ਼ਨ ਮਿਲ ਗਈ ਆ ਤੇ ਕਾਰਡ ਆਪਣਾ ਪਿਆ ਘਰ, ਜਿਹਨੂੰ ਕਹਿੰਦੇ ਰੈਜ਼ੀਡੈਂਸੀ ਕਾਰਡ।
ਅੱਛਾ ਜੀ, ਠੀਕ ਆ।
ਉਹ ਆਪਣਾ ਘਰ ਪਿਆ ਹੁਣ। ਤੇ ਪੱਚੀ ਵਿੱਚ ਆਪਾਂ ਇੰਡੀਆ ਆ ਰਹੇ ਆ ਤੇ ਕੁੜੀ ਚਾਹੀਦੀ ਆਪਾਂ ਨੂੰ ਵਧੀਆ ਤੇ ਪੰਜਾਬੀ ਸੂਟ ਪਾਉਂਦੀ ਹੋਵੇ ਤੇ ਕਦੇ ਕਦੇ ਪੈਂਟ ਵੀ ਪਾਉਂਦੀ ਹੋਵੇ, ਚੱਲੂਗੀ ਨਾਲ।
ਉਹ ਬੱਲੇ ਤੇਰੇ।
ਹਾਂਜੀ,
ਤੇ ਕੁੜੀ ਦੇ ਸ਼ੌਂਕ ਕਿੱਦਾਂ ਦੇ ਹੋਣੇ ਚਾਹੀਦੇ ਹੋਰ?
ਸ਼ੌਂਕ ਸਿੰਪਲ ਹੋਵੇ, ਕਿੱਦਾਂ ਆਪਾਂ ਸਿੰਪਲ ਹੀ ਬਸ, ਬਾਹਲੀ ਦੂਈ ਨਹੀਂ ਚਾਹੀਦੀ, ਆਪਣੇ ਖਵਾਇਚੀ ਨਹੀਂ ਚਾਹੀਦੀ ਬਾਹਲੀ ਦਾ ਮੀਨਾਕਾਰੀ ਨਾ ਹੋਵੇ। ਜਿੱਦਾਂ ਨੇ ਆਪਾਂ ਸਿੰਪਲ ਨੇ ਉਦਾਂ ਹੀ ਚਾਹੀਦੀ ਆਪਣੀ ਦੇਸੀ ਜਿਹੀ ਕੁੜੀ।
ਠੀਕ ਆ,
ਤੇ ਆਪਾਂ ਨੂੰ ਗਾਣਾ ਵੀ ਹੁਣ ਸੁਣਾ ਰਹੇ ਆ।
ਠੀਕ ਆ।
ਹੁਣ ਮੂਹਰੇ ਸਿਆਲ ਚੱਲ ਰਿਹਾ ਤੇ ਸਾਗ ਦਾ ਸੀਜ਼ਨ ਚੱਲ ਰਿਹਾ
ਅੱਛਾ।
ਹਾਂ,
ਤੇ ਗਾਣਾ ਸੁਣਾ ਰਹੇ ਆ। ਆਜਾ ਨੀ ਬਹਾਨਾ ਲੱਗ ਸੈਰ ਦਾ ਕਰੋ, ਮਿੱਤਰਾਂ ਨੂੰ ਮੁਖੜਾ ਦਿਖਾਉਣ ਦੇ ਲਈ,
ਹੂੰ
ਵਾਹ ਜੀ ਵਾਹ, ਆਜਾ ਨੀ ਵਾਹ।
ਮਿੱਤਰਾਂ ਦੇ ਖੇਤਾਂ ਵਿੱਚ ਬੀਜਤੀ ਸਰੋਂ, ਤੇਰੇ ਲਈ ਮੁਖੜਾ ਸਮਾਉਣ ਦੇ ਲਈ।
ਅੱਛਾ, ਕੀ ਬਾਤ ਹੈ। ਆ ਜਿਹੜਾ ਮੁਖੜਾ ਤੁਹਾਡਾ ਨਾ, ਇਹਨੇ ਮੇਰਾ ਦਿਲ ਖੁਸ਼ ਕਰਤਾ ਮੁਖੜੇ ਨੇ।
ਹਾਂ, ਮੁਖੜਾ।
ਹਾਂਜੀ,
ਹਾਂ,
ਹਾਂ, ਹੁਣ ਸਾਗ ਦਾ ਸੀਜ਼ਨ ਚੱਲ ਰਿਹਾ, ਪਰ ਅਸੀਂ ਬਾਹਰ ਆ ਗਏ, ਪਰ ਅਸੀਂ ਬਾਹਰ ਆ ਕੇ ਸਾਗ ਨੂੰ ਤਰਸ ਰਹੇ ਹਾਂ।
ਤੇ ਹੁਣ ਮੁੰਡਾ ਤੁਹਾਡੇ ਕੋਲ ਜਲਦੀ ਆਊਗਾ ਇੰਡੀਆ ਦੇ ਵਿੱਚ,
ਇੱਥੇ ਆ ਕੇ ਸਾਗ ਸਾਨੂੰ ਮਿਲਦਾ ਨਹੀਂ ਹੈ।
ਹਾਏ ਹਾਏ ਹਾਏ, ਸਹੀ ਗੱਲ ਹੈ। ਇੱਕ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਨਾਲ ਦੇਸੀ ਘਿਓ, ਉਹ ਮਾਂ ਦੇ ਹੱਥਾਂ ਦੀ ਰੋਟੀਆਂ ਖਾਣ
ਸਾਗ ਦੇਸੀ ਘਿਓ ਨਾਲ ਲੱਸੀ।
ਚਾਹੇ ਜੂਨ ਆ ਜਾਵੇ, ਚਾਹੇ ਜੁਲਾਈ ਆ ਜਾਵੇ, ਚਾਹੇ ਅਗਸਤ,
ਨੂੰ ਦਿਲ ਕਰਦਾ ਹੈ।
ਹਾਂ
ਪਰ ਜਦੋਂ ਆਂਦਾ ਮਾਘ ਤੇ ਸਰੋਂ ਦਾ ਚੇਤੇ ਆਂਦਾ ਸਾਨੂੰ ਸਾਗ।
ਹਾਏ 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 ਹਾਏ, ਕੀ ਬਾਤ ਹੈ, ਸਹੀ ਗੱਲ ਹੈ।
ਹਾਂ, ਨਾਲ ਲੱਸੀ ਰਹਿ ਗਈ, ਲੱਸੀ।
ਉਹ ਉਹਨਾਂ ਗੱਲ ਕਰ ਪੰਜਾਹ ਰੁਪਏ ਦੇ ਕੇ ਭੈਣ ਦੀ।
ਲਓ ਜੀ, ਉਹ ਕੰਮ ਹੋ ਗਿਆ ਕਿ ਜਿਹਦੇ ਲਈ ਅਸੀਂ ਬਲੌਗ ਤਿਆਰ ਕੀਤਾ ਤੇ ਉਸ ਤਾਈ ਦੀ ਦੁਕਾਨ ਦੇ ਕੋਲ ਅਸੀਂ ਪਹੁੰਚ ਚੁੱਕੇ ਹਾਂ। ਤੇ ਹੁਣ ਸਾਡੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ, ਤੇ ਤੁਹਾਨੂੰ ਜਲਦੀ ਪਹੁੰਚ ਕੇ ਦੱਸ ਰਹੇ ਹਾਂ ਕਿ ਤਾਈ ਨਾਲ ਅਸੀਂ ਕੀ ਕੀ ਗੱਲਾਂ ਕੀਤੀਆਂ ਤੇ ਕੀ ਕੀ ਨਹੀਂ। ਕੰਮ ਤਾਂ ਸਾਡੀ ਤੋਂ ਭਾਵੇਂ ਬਾਹਰ ਹੋਵੇ, ਪਰ ਹਾਸਾ ਮਜ਼ਾਕ ਕਰਨਾ ਪੂਰਾ ਸਿਰਾ ਲਾਉਂਦੀ ਆ ਮੇਰੇ ਵੀਰੋ। ਸਿਰਾ ਉਹ ਗੱਭਰੂਆ। ਜਿਸ ਅਸੀਂ ਤਾਈ ਕੋਲ ਆਏ ਆ, ਉਹ ਤਾਈ ਥੋੜੀ ਜਿਹੀ ਬਿਜ਼ੀ ਆਇਆ। ਸਾਡੀ ਤਾਈ ਤਾਈ ਸਾਡੀ ਫਰਿਆਦ ਤੇਰੇ ਤਾਈ।
Tudo bem, tudo bem.
Mani.
Es filho.
E filho de tira foto.
Filho. Esse filho.
Eu sou meu meninos de coração.
Esse aí o ਤਾਈ, ਸਾਡੀ ਤਾਈ ਆ ਜੀ, ਤਾਈ।
ਉਹੀ ਗੱਲ ਕਹਿਣੀ ਹੈ।
ਆਹੋ, ਪਹਿਲਾਂ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤਾਈ ਨੂੰ ਕਹਿਣਾ, ਠੀਕ ਆ?
Sassa Candiá.
ਸਤਿ ਸ੍ਰੀ ਅਕਾਲ।
ਪਹਿਲਾਂ ਇੱਧਰ ਆ, ਇਹ ਕਹਿ ਤਾਈ ਨੂੰ ਸਤਿ ਸ੍ਰੀ ਅਕਾਲ।
Sassa de Candiá.
ਅਸੀਂ ਤਾਈ ਦੁਕਾਨ ਤੇ ਪਹੁੰਚ ਗਏ ਤੇ ਹੁਣ ਤਾਈ ਸਤਿ ਸ੍ਰੀ ਅਕਾਲ ਜੀ।
Jéssica, Jéssica. Jéssica ali.
ਤਾਈ ਸਤਿ ਸ੍ਰੀ ਅਕਾਲ।
ਕਰਮਾਂ ਦੇ ਲੜ ਮਿਲਦਾ
Filha.
ਇਹ ਤਾਈ ਆ ਜੀ।
ਕਮਲੀਏ ਪਿਆਰ ਬਜ਼ੁਰਗਾਂ ਦਾ,
Jéssica, Jéssica, vá.
ਅਸੀਂ ਅਸੀਂ
ਪੈਰਾਂ ਨੂੰ ਹੱਥ ਲਾ ਕੇ।
ਉਹਨੂੰ ਸਤਿ ਸ਼੍ਰੀ ਅਕਾਲ।
Não, mani, mani, não, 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 não,
ਇਹ ਫਾਲਾ ਫਾਲਾ ਇੰਡੀਆ,
ਆਸੀ
mani, fala indiano, mano, mano,
ਫਾਲਾ ਇੰਡੀਆ, ਸਤਿ ਸ੍ਰੀ ਅਕਾਲ।
ਇੰਡੀਆ ਨੂੰ ਵਾਓ ਵਾਓ, ਇੰਡੀਆ ਦੀਆਂ ਵਾਓ ਵਾਓ।
I don't know.
No
Ah, tia, direitinho.
ਇਹ ਤਾਈ ਆ ਜੀ ਸਾਡੀ, ਇਹ ਬਾਹਰ Europe ਦੇ ਵਿੱਚ ਆਈ ਹੈ। ਅਸੀਂ
Salam alaikum, alaikum salam.
no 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 no.
Ani, mani, mani,
ਇਹ ਤਾਈ ਆ,
ਇਹ ਰਸਨਾ ਦੀ ਤਾਈ
ਇਹ ਤਾਈ ਆ ਜੀ,
ਬੜੀ ਖੁਸ਼ ਰਹਿੰਦੀ ਆ।
E meninos?
ਇਹ Portugal ਦੇ ਵਿੱਚ ਹੈ ਜੀ।
ਬੰਦ ਕਰ ਦੇ ਸਾਨੂੰ ਦੇਖਣਾ।
ਵੀ ਟੌਫੀ ਕਿਹੜੀ ਲੈਣੀ ਦੱਸ ਸੀ?
ਲੈ ਵੀ ਹੂੰ
Era falando aí.
Quanto?
Três vinte.
Tá bem. ਇਸ ਉਹ ਆ ਲੈ ਕੇ ਜਾਣੀ ਆ, ਆਹ ਲੈਣੀ ਆ ਗੋਪੀ, ਆਹ ਲੈਣੀ ਆ।
ਲੈ ਲਓ ਇੱਕ ਇੱਕ।
ਠੀਕ ਆ।
Salam alaikum, alaikum salam.
<laughs>
De salam. Não, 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 não.
ਇਸ
ਮੋਹਿਤੋ ਮੋਹਿਤੋ
Você é muito, você gosta muito.
ਮੋਹਿਤੋ ਮੋਹਿਤੋ।
ਜਾਤਾ ਜਾਤਾ।
Hã? Já tá.
Obrigado.
Fini, fini.
ਓ obrigado ਕਹਿ ਮੜਿਆ।
ਅਸੀਂ Obrigado tudo bem.
Obrigado. Obrigado, salam alaikum, alaikum
ਇਸ ਇਸ
Obri
salam.
ਇਸ filho você, esse filho.
Esse é seu filho, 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 filho.
Tudo filho. ਉਹ ਉਹ ਕਹਿੰਦੇ ਆ ਵੀ ਤੁਸੀਂ ਸਾਰੇ ਮੇਰੇ ਬੱਚੇ ਆ। Filho ਦਾ ਮਤਲਬ ਹੁੰਦਾ ਬੱਚੇ।
Tem de paciência.
ਉਹ ਕਹਿੰਦੇ ਬੱਚੇ।
ਅਸੀਂ ਸਾਰੇ ਇਹਨਾਂ ਦੇ ਬੱਚੇ ਆ, ਸਾਡੀ ਲੱਗਦੀ ਹੈ ਤਾਈ।
ਤਾਈ
ਸਾਡੀ ਲੱਗਦੀ
ਤਾਈ ਸਾਡੀ ਫਰਿਆਦ ਤੇਰੇ ਤਾਈ।
Guiné Padriati.
ਜੇ ਦੁਬਾਰਾ
ਹਾਂ,
Salam alaikum, alaikum salam.
ਸਾਨੂੰ ਇੱਕ ਵਾਰੀ ਦੁਕਾਨ ਤੇ ਫੇਰ ਬੁਲਾਈ ਤਾਈ, ਸਾਡੀ ਫਰਿਆਦ ਤੇਰੇ ਤਾਈ।
Obrigado.
Obrigado, obrigado.
ਅਸੀਂ ਅੱਜ ਅਸੀਂ ਅੱਜ ਆਏ ਸੀਗੇ ਤਾਈ ਕੋਲੇ, ਸਾਡੀ ਤਾਈ ਲੱਗਦੀ ਹੈ। ਇਹ ਸਾਡੀ ਦੁਕਾਨ ਘਰਾਂ ਦੇ ਲਾਗੇ ਪੈਂਦੀ ਬਿਲਕੁਲ। ਅਸੀਂ ਇਹਦੇ ਕੋਲ ਆਈਦਾ ਹੈਗੀ, ਇੱਧਰ ਕਿਤੇ ਹੋਰ ਕੰਟਰੀ ਦੀ ਆ, ਪਰ ਅਸੀਂ ਪੰਜਾਬੀ ਵਿੱਚ ਤਾਈ ਕਹੀਦਾ ਆ। ਇਹਨਾਂ ਸਾਡਾ ਬਹੁਤ ਜ਼ਿਆਦਾ ਪਿਆਰ ਹੈ ਜੀ ਤਾਈ ਨਾਲ ਤੇ ਸਾਨੂੰ ਬਹੁਤ ਚੰਗੀ ਲੱਗਦੀ ਆ ਤੇ ਇਹਨੂੰ ਬਹੁਤ ਸਾਨੂੰ ਚਾਅ ਚੜ੍ਹਦਾ ਦੇਖ ਕੇ ਤਾਈ।
ਸਾਡਾ ਬਹੁਤ ਖਿਆਲ ਰੱਖਦੀ। ਹਾਂ ਹਾਂ,
ਇਦਾਂ ਚਲੋ ਸਾਡੇ ਤਾਇਆਂ ਵਰਗੀ ਆ, ਤਾਇਆਂ ਤਾਇਆਂ ਵਰਗੀ ਆ ਜੀ ਇਹ।
ਤਾਇਆ ਵਰਗੀ ਕਿੱਦਾਂ ਦੀ ਤਾਈ? ਤਾਈ ਵਰਗੀ ਹੁੰਦੀ ਆ
ਹਾਂ, ਚੰਗੀ ਓਦਾਂ ਵਿਚਾਰੀ ਤਾਂ ਸਾਨੂੰ ਕੁਛ ਨਹੀਂ ਕਹਿੰਦੀ, ਆਪਣੇ ਨਿਆਣਿਆਂ ਵਾਂਗੂ ਸਾਨੂੰ ਸਮਝਿਆ, ਸਾਨੂੰ ਟੌਫੀ ਦਿੱਤੀਆਂ ਖਾਣ ਨੂੰ ਜੀ ਉਹਨਾਂ ਨੇ।
ਤਾਈ। ਹਾਂ, ਸਾਨੂੰ ਟੌਫੀ ਦਿੱਤੀਆਂ ਖਾਣ ਨੂੰ ਫ੍ਰੀ ਦੇ ਵਿੱਚ।
ਹਾਂਜੀ, ਬਹੁਤ ਚੰਗੀ ਤਾਈ ਹੈ ਜੀ ਇਹ, ਬਹੁਤ ਵਧੀਆ ਜੀ ਇਹ ਸਵਾਦ ਆ।
ਹਾਂਜੀ,
ਤਾਈ ਦਾ ਮੁੰਡਾ ਪਿੱਛੇ ਖੜਾ।
ਚਲੋ ਜੀ, ਤੱਕ ਬਲੌਗ ਸਾਡਾ ਖਤਮ।
ਹਾਂ, ਹੁਣ ਸਾਡਾ ਬਲੌਗ ਹੋਣ ਲੱਗਾ ਖਤਮ ਤੇ ਰਾਤ ਦੇ ਵੱਜ ਗਏ ਨੌ। ਚੰਗਾ ਜੀ, ਬਾਏ ਬਾਏ ਸਾਰਿਆਂ ਨੂੰ, ਲਵ you.
ਹਾਂਜੀ।